ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਸਾਡੇ ਵੀਡੀਓ ਵਿੱਚ, ਸਾਡੇ ਚੈਨਲ ਤੇ। ਅੱਜ ਅਸੀਂ ਗੱਲ ਕਰਾਂਗੇ ਮਿਸਟਰ alon musk ਬਾਰੇ। ਬਹੁਤ ਸਾਰੇ ਲੋਕਾਂ ਦਾ ਵਿਚਾਰ ਹੈ ਕਿ ਮਿਸਟਰ alon musk ਬਹੁਤ ਸਾਰਾ ਘਾਟਾ ਪਿਆ ਹੈ ਉਹਨੂੰ, ਹੁਣ ਉਹਨਾਂ ਦਾ ਕੀ ਬਣੇਗਾ, ਉਹਨਾਂ ਦੇ ਕੰਪਨੀਆਂ ਦਾ ਕੀ ਬਣੇਗਾ। ਪਰ ਹੱਲੇ ਵੀ ਜੀ ਜਿੰਨਾ ਵੀ ਭਾਵੇਂ ਰਿਸੈਸ਼ਨ ਆ ਜਾਵੇ, ਪਰ ਮਿਸਟਰ alon musk ਦੁਨੀਆ ਦੇ ਸਭ ਤੋਂ ਅਮੀਰ ਆਦਮੀ ਹੱਲੇ ਵੀ ਹਨ। ਉਹਨਾਂ ਦੀ ਜਿਹੜੀ ਕੰਪਨੀ ਟੈਸਲਾ, ਸਪੇਸ ਐਕਸ ਅਤੇ Twitter ਹਨ। ਲੋਕੀ ਕਹਿ ਰਹੇ ਹੈ ਕਿ ਇਹਨਾਂ ਨੂੰ ਬਹੁਤ ਜ਼ਿਆਦਾ ਉਹ ਲਾਸ ਹੋਇਆ ਹੈ, ਉਹਨਾਂ ਦੀ ਵਰਥ ਜਿਹੜੀ ਬਹੁਤ ਲਾਸ ਆਈ ਹੈ। ਪਿਛਲੇ ਕੁ- ਕੁਝ ਮਹੀਨਿਆਂ ਵਿੱਚ ਉਹਨਾਂ ਦੀ ਜਿਹੜੀ ਹੈ ਜਿਹੜੀ ਵਰਥ ਸੀਗੀ, ਉਹਨਾਂ ਦੇ ਵਿੱਚ ਜਿਹੜੀ ਜਾਇਦਾਦ ਸੀਗੀ, ਉਹਨਾਂ ਵਿੱਚ ਕਾਫੀ ਗਿਰਾਵਟ ਆਈ। ਤੇ ਕੁਝ ਵਿਸ਼ੇਸ਼ਕਾਂ ਦਾ ਕਹਿਣਾ ਹੈ ਕਿ ਇਸ ਗੱਲ ਦਾ ਸੰਕੇਤ ਹੈ ਕਿ ਉਹਨਾਂ ਦਾ ਜਿਹੜਾ ਟਰੰਪ ਦੇ ਨਾਲ ਸੰਬੰਧ ਹਨ ਜਾਂ ਉਹਨਾਂ ਦੇ ਐਡਵਾਈਜ਼ਰ ਤੌਰ ਤੇ ਉਹ ਕੰਮ ਕਰ ਰਹੇ ਹਨ, ਉਹਦੇ ਕਰਕੇ ਉਹਨਾਂ ਦੇ ਜਿਹੜੇ ਬਿਜ਼ਨਸ ਤੇ ਪ੍ਰਭਾਵ ਪਿਆ ਹੈ, ਲੋਕਾਂ ਵਿੱਚ ਉਹਨਾਂ ਦੀ ਸ਼ਾਖ ਥੋੜ੍ਹੀ ਘਟੀ ਹੈ। ਪਰ ਦੇਖਿਆ ਜਾਵੇ ਤਾਂ ਪੈਸੇ ਖਣੋਂ ਉਹ ਹੱਲੇ ਵੀ ਸਭ ਤੋਂ ਦੁਨੀਆ ਦੇ ਅਮੀਰ ਆਦਮੀਆਂ ਵਿੱਚ ਸ਼ਾਮਲ ਹਨ, ਅਜੇ ਵੀ ਸਭ ਤੋਂ ਅਮੀਰ ਅਮੀਰ ਆਦਮੀ ਹਨ। ਤੇ ਉਹਨਾਂ ਨੂੰ ਕੋਈ ਵੀ ਸੰਘਰਸ਼ ਦਾ, ਜਿੱਦਾਂ ਕਹਿ ਦਈਏ ਕਿ ਔਖੇ ਸਮੇਂ ਦਾ ਕੋਈ ਵੀ ਹੱਲੇ ਔਖਾ ਸਮਾਂ ਉਹਨਾਂ ਤੇ ਕੁਝ ਨਹੀਂ ਆਉਣ ਲੱਗਾ, ਭਾਵੇਂ ਦੁਨੀਆ ਤੇ ਆ ਜਾਵੇ। ਉਦਾਹਰਨ ਵਜੋਂ ਸੋਮਵਾਰ ਨੂੰ ਉਹਨਾਂ ਦੀ ਜਿਹੜੀ ਇਲੈਕਟ੍ਰੋਨਿਕ ਕੰਪਨੀ ਹੈ ਟੈਸਲਾ, ਉਸ ਦੇ ਸ਼ੇਅਰ ਪੰਜਾਹ ਪਰਸੈਂਟ ਡਿੱਗ ਪਏ। ਇੱਕ ਦਿਨ ਵਿੱਚ ਉਨੱਤੀ ਬਿਲੀਅਨ ਅਮਰੀਕੀ ਡਾਲਰ ਦਾ ਨੁਕਸਾਨ ਹੋਇਆ ਅਤੇ ਦੋ ਹਜ਼ਾਰ ਵੀਹ ਵਿੱਚ ਇੱਕੀ ਪਰਸੈਂਟ ਨੁਕਸਾਨ ਹੋਇਆ ਸੀ ਉਹਨਾਂ ਦਾ, ਪਰ ਹੁਣ ਉਨੱਤੀ ਪਰਸੈਂਟ ਹੋਇਆ ਤੇ ਉਹਨਾਂ ਦਾ ਸਭ ਤੋਂ ਵੱਡਾ ਨੁਕਸਾਨ ਸੀ ਆ ਜਿਹੜਾ ਸੋਮਵਾਰ ਸਤਾਰਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਇੱਕ ਪੁਆਇੰਟ ਪੰਜ ਟ੍ਰਿਲੀਅਨ ਡਾਲਰ ਤੇ ਸਭ ਤੋਂ ਉੱਚੇ ਪੱਧਰ ਤੇ ਪਹੁੰਚਣ ਤੋਂ ਬਾਅਦ ਸਟਾਕ ਮਾਰਕੀਟ ਮਾਰਕੀਟ ਜਿਹੜੀ ਆ, ਕੰਪਨੀ ਦਾ ਬਾਜ਼ਾਰ ਮੁੱਲ ਪੰਤਾਲੀ ਪ੍ਰਤੀਸ਼ਤ ਡਿੱਗ ਗਿਆ। ਗਿਆਰਾਂ ਮਾਰਚ ਤੱਕ ਬਲੂਮਬਰਗ ਇਹ ਇੰਡੈਕਸ ਦੇ ਅਨੁਸਾਰ ਇਸ ਦਾ ਮਤਲਬ ਹੈ ਕਿ ਇਸ ਸਾਲ ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਮਸਕ ਦੀ ਆਪਣੀ ਜਿਹੜੀ ਨਿੱਜੀ ਦੌਲਤ ਆ, ਇੱਕ ਸੌ ਛੱਬੀ ਬਿਲੀਅਨ ਡਾਲਰ ਦਾ ਨੁਕਸਾਨ ਹੋਇਆ ਹੈ ਉਹਦੇ ਵਿੱਚ, ਤੇ ਉਸ ਦੀ ਵੱਡੀ ਵਿੱਤੀ ਹੋਲਡਿੰਗ ਬਾਵਜੂਦ ਉਸ ਦੀ ਕੋਈ ਮਾਮੂਲੀ ਉਸ ਲਈ ਕੋਈ ਜ਼ਿਆਦਾ ਰਕਮ ਨਹੀਂ ਹੈ, ਕਿਉਂਕਿ ਉਹਦੇ ਕੋਲ ਜਾਇਦਾਦ ਹੀ ਬਹੁਤ ਹੈ।
ਟੈਸਲਾ ਜਿਹੜੀ ਸ਼ੁਰੂਆਤ ਜਿਹੜੀ ਉਸਦੀ ਸੁਸਤ ਰਹੀ ਸੀ। ਦੋ ਹਜ਼ਾਰ ਗਿਆਰਾਂ ਤੋਂ ਬਾਅਦ ਪਹਿਲੀ ਸਾਲਾਨਾ ਵਿਕਰੀ ਵਿੱਚ ਗਿਰਾਵਟ ਆਈ। alon musk ਦੇ ਜਰਮਨੀ ਵਿੱਚ ਭਾਸ਼ਣ ਨੇ ਵਿਦੇਸ਼ਾਂ ਵਿੱਚ ਉਸ ਦੀ ਵਧਦੀ ਰਾਜਨੀਤਿਕ ਦਖਲਅੰਦਾਜ਼ੀ ਬਾਰੇ ਵੀ ਚਿੰਤਾਵਾਂ ਪ੍ਰਗਟ ਕੀਤੀਆਂ ਜਾ ਰਹੀਆਂ ਹਨ। ਜਰਮਨ ਵਿੱਚ ਤਾਂ ਉਹਦੀਆਂ ਜਿਹੜੀ ਟੈਸਲਾ ਦੀ ਗੱਡੀਆਂ ਵੀ ਸਾੜ ਦਿੱਤੀਆਂ। ਆ ਹੁਣ ਖਬਰ ਆਈ ਹੈ ਕਿ ਜਰਮਨ ਦੇ ਵਿੱਚ ਉਹਦੀ ਜਿਹੜੀ ਆ ਚੁਰਾਨਵੇਂ ਪਰਸੈਂਟ ਲੋਕਾਂ ਨੇ ਟੈਸਲਾ ਨੂੰ ਖਰੀਦਣਾ ਹੀ ਛੱਡ ਦਿੱਤਾ ਹੈ। ਉਹ ਲੋਕੀ ਉਹਨੂੰ ਨਫ਼ਰਤ ਕਰਨ ਲੱਗ ਪਏ ਹਨ, ਹੇਟ ਕਰਨ ਲੱਗ ਪਏ ਹਨ। ਸੋ ਅਸੀਂ ਉਹਨਾਂ ਬਾਰੇ ਥੋੜ੍ਹਾ ਹੋਰ ਤੁਹਾਨੂੰ ਦੱਸ ਦਿੰਦੇ ਹਾਂ। ਉੱਨੀ ਸੌ ਇਕਹੱਤਰ ਵਿੱਚ ਉਹਨਾਂ ਦਾ ਜਨਮ ਹੋਇਆ ਤੇ ਉਹ ਉਹਨਾਂ ਨੇ ਐਕਸ ਦੇ ਰੂਪ ਵਿੱਚ ਦੁਬਾਰਾ ਬ੍ਰਾਂਡ ਸ਼ੁਰੂ ਕੀਤਾ ਜਿਹੜਾ ਸੀਗਾ ਟੈਸਲਾ, ਸਪੇਸ ਐਕਸ ਤੇ ਐਕਸ। ਉਹਨਾਂ ਨੇ ਇਹ ਕੰਪਨੀਆਂ ਚਲਾ ਸ਼ੁਰੂ ਕੀਤੀਆਂ। ਟਰੰਪ ਦੇ ਇੱਕ ਸੀਨੀਅਰ ਸਲਾਹਕਾਰ ਸਰਕਾਰੀ ਕੋਸ਼ਿਸ਼ਾਂ ਵਿਭਾਗ ਦੇ ਅਸਲ ਮੁਖੀ ਰਹੇ। ਮਸਕ ਦੁਨੀਆ ਸਭ ਤੋਂ ਅਮੀਰ ਵਿਅਕਤੀ ਹੈ। ਮਾਰਚ ਦੋ ਹਜ਼ਾਰ ਪੱਚੀ ਤੱਕ ਫੋਰਬਸ ਨੇ ਉਸ ਦੀ ਕੁੱਲ ਜਾਇਦਾਦ ਤਿੰਨ ਸੌ ਬਿਲੀਅਨ ਹੋਣ ਦਾ ਅਨੁਮਾਨ ਲਗਾਇਆ। ਤਿੰਨ ਸੌ ਤੀਹ ਬਿਲੀਅਨ ਹੋਣ ਦਾ ਅਨੁਮਾਨ ਲਗਾਇਆ ਜੀ, ਤਿੰਨ ਸੌ ਤੀਹ ਬਿਲੀਅਨ ਮਸਕ ਦੀ ਜਾਇਦਾਦ। ਉੱਨੀ ਸੌ ਉਨਾਨਵੇਂ ਵਿੱਚ ਦੱਖਣੀ ਅਫਰੀਕਾ ਦੇ ਪ੍ਰੀਟੋਰੀਆ ਵਿੱਚ ਇੱਕ ਅਜਿਹਾ ਅਮੀਰ ਆਦਮੀ ਪਰਿਵਾਰ ਵਿੱਚ ਜਨਮੇ ਮਸਕ ਕੈਨੇਡਾ ਚਲੇ ਗਏ। ਅਫਰੀਕਾ ਵਿੱਚ ਜਨਮੇ ਤੇ ਕੈਨੇਡਾ ਵਿੱਚ ਆ ਗਏ। ਉਹਨਾਂ ਨੇ ਨਾਗਰਿਕਤਾ ਉੱਥੋਂ ਦੀ ਹਾਸਲ ਕੀਤੀ ਕਿਉਂਕਿ ਉਹਨਾਂ ਦੀ ਮਦਰ ਇੱਥੇ, ਉਹਨਾਂ ਦਾ ਜਨਮ ਮਦਰ ਦੇ ਇੱਥੇ ਸੀਗੀ, ਉਹਨਾਂ ਦੀ ਜਿਹੜੀ ਨਾਗਰਿਕਤਾ ਉਹਦੇ ਨਾਲ ਉਹਨਾਂ ਨੂੰ ਮਿਲ ਗਈ। ਉਹਨਾਂ ਨੇ ਕਾਰੋਬਾਰੀ ਉੱਦਮਾਂ ਨੂੰ ਅੱਗੇ ਵਧਾਉਣ ਲਈ ਕੈਲੀਫੋਰਨੀਆ ਜਾਣ ਤੋਂ ਪਹਿਲਾਂ ਅਮਰੀਕਾ ਦੀ ਪੈਨਸਿਲਵੇਨੀਆ ਯੂਨੀਵਰਸਿਟੀ ਤੋਂ ਗ੍ਰੈਜੂਏਸ਼ਨ ਗ੍ਰੈਜੂਏਸ਼ਨ ਕੀਤੀ। ਉੱਨੀ ਸੌ ਪਚਾਨਵੇਂ ਵਿੱਚ ਮਸਕ ਨੇ ਸੌਫਟਵੇਅਰ ਕੰਪਨੀ ਜਿਪ ਟੂ ਦੀ ਸਹਿ ਸਥਾਪਨਾ ਕੀਤੀ। ਨੜਿਨਵੇਂ ਵਿੱਚ ਇਸ ਦੀ ਵਿਕਰੀ ਤੋਂ ਬਾਅਦ ਉਸਨੇ ਜਿਹੜਾ Twitter ਸੀ, Twitter ਡਾਟ ਕਾਮ ਦੀ ਸਥਾਪਨਾ ਉੱਥੋਂ ਲੈ ਲਿਆ, ਜਿੱਦਾਂ ਉਹਨੂੰ ਮੁੱਲ ਲੈ ਲਿਆ। ਪੇਪਾਲ ਬਣਾਉਣ ਲਈ ਨਿਊ ਪੇਪਲ ਪੇਪਾਲ ਨਾਲ ਜਿਹੜਾ ਪਾਰਟਨਰਸ਼ਿਪ ਕਰ ਲਿਆ, ਜਿਸ ਨੂੰ ਈਬੇ ਦੁਆਰਾ ਦੋ ਹਜ਼ਾਰ ਦੋ ਵਿੱਚ ਇੱਕ ਪੁਆਇੰਟ ਪੰਜ ਬਿਲੀਅਨ ਵਿੱਚ ਪ੍ਰਾਪਤ ਕੀਤਾ ਗਿਆ। ਉਸ ਸਾਲ ਮਸਕ ਦੀ ਇੱਕ ਅਮਰੀਕੀ ਨਾਗਰਿਕ ਬਣ ਗਿਆ। ਦੋ ਹਜ਼ਾਰ ਦੋ ਵਿੱਚ ਮਸਕ ਨੇ ਸਪੇਸ ਐਕਸ ਦੀ ਸਥਾਪਨਾ ਕੀਤੀ। ਇਸ ਦੇ ਸੀ ਈ ਓ ਤੇ ਮੁੱਖ ਇੰਜੀਨੀਅਰ ਬਣੇ। ਕੰਪਨੀ ਨੇ ਉਦੋਂ ਤੱਕ ਮੁੜ ਵਰਤੋਂ ਯੋਗ ਰਾਕਟ ਅਤੇ ਵਪਾਰ ਪੁਲਾੜ ਉਡਾਨ ਵਿੱਚ ਨਵੀਨਤਾ ਦੀ ਅਗਵਾਈ ਕੀਤੀ, ਜਿਹੜੇ ਨਵੇਂ ਨਵੇਂ ਮਾਡਲ ਅੱਗੇ ਲਿਆਂਦੇ। ਦੋ ਹਜ਼ਾਰ ਚਾਰ ਵਿੱਚ ਮਸਕ ਇੱਕ ਸ਼ੁਰੂਆਤੀ ਨਿਵੇਸ਼ਕ ਵਜੋਂ ਜਿਹੜੀ ਕਾਰ ਸੀ ਉਹਨਾਂ ਟੈਸਲਾ, ਉਹ ਵਿੱਚ ਸ਼ਾਮਲ ਹੋਇਆ ਤੇ ਦੋ ਹਜ਼ਾਰ ਅੱਠ ਵਿੱਚ ਇਸ ਦਾ ਸੀ ਈ ਓ ਅਤੇ ਉਤਪਾਦ ਆਰਕੀਟੈਕਟ ਬਣ ਗਿਆ। ਇਹ ਇਲੈਕਟ੍ਰਿਕ ਵਾਹਨਾਂ ਵਿੱਚ ਇੱਕ ਮਾਰਕੀਟ ਲੀਡਰ ਬਣ ਗਿਆ। ਤੇ ਜਦੋਂ ਸ਼ੁਰੂਆਤ ਸ਼ੁਰੂਆਤ ਹੀ ਹੋਈ ਸੀ, ਪਹਿਲਾਂ ਤਾਂ ਕੋਈ ਜ਼ਿਆਦਾ ਕੰਪਨੀਆਂ ਨਹੀਂ ਸੀ। ਮਸਕ ਨੇ ਇਹਦੇ ਵਿੱਚ ਇੱਕ ਜਿਹੜੀ ਆ ਉਹ ਇਲੈਕਟ੍ਰੋਨਿਕ ਕਾਰ ਲਿਆਂਦੀ। ਦੋ ਹਜ਼ਾਰ ਪੰਦਰਾਂ ਵਿੱਚ artificial agency intelligence artificial intelligence ਖੋਜ ਨੂੰ ਅੱਗੇ ਵਧਾਉਣ ਲਈ ਉਹਨਾਂ ਨੇ ਏ ਆਈ ਦੀ ਜਿਹੜੀ ਸ਼ੁਰੂਆਤ ਕੀਤੀ। ਦੋ ਹਜ਼ਾਰ ਅਠਾਰਾਂ ਵਿੱਚ ਇਸ ਦਾ ਬੋਰਡ ਛੱਡ ਦਿੱਤਾ। ਦੋ ਹਜ਼ਾਰ ਸੋਲਾਂ ਵਿੱਚ ਮਸਕ ਨੂੰ ਕੰਪਿਊਟਰ ਇਨਫੋਰਸਾਂ ਤੇ ਕੇਂਦਰਿਤ ਕੰਪਨੀ ਨਿਊਰਲਿੰਕ ਦੀ ਸਥਾਪਨਾ ਕੀਤੀ। ਦੋ ਹਜ਼ਾਰ ਸਤਾਰਾਂ ਵਿੱਚ ਬੋਰੋ ਕੰਪਨੀ ਸ਼ੁਰੂਆਤ ਕੀਤੀ, ਜਿਸ ਦਾ ਉਦੇਸ਼ ਸੁਰੰਗ ਅਗਵਾਈ ਨੂੰ ਵਿਕਸਿਤ ਕਰਨਾ ਹੈ। ਮਸਕ ਨੂੰ ਦੋ ਹਜ਼ਾਰ ਇੱਕੀ ਵਿੱਚ ਟਾਈਮ ਮੈਗਜ਼ੀਨ ਦਾ ਜਿਹੜਾ ਸਾਲ ਦਾ ਵਿਅਕਤੀ, ਜਿਹੜਾ ਮੈਨ ਆਫ the year, ਉਹਨੂੰ ਨਾਮ ਦਿੱਤਾ ਗਿਆ ਦੋ ਹਜ਼ਾਰ ਇੱਕੀ ਵਿੱਚ। ਦੋ ਹਜ਼ਾਰ ਬਾਈ ਵਿੱਚ ਉਹਨਾਂ Twitter ਹਾਸਲ ਕੀਤਾ, ਮਹੱਤਵਪੂਰਨ ਬਦਲਾਅ ਲਾਗੂ ਕੀਤੇ ਅਤੇ ਦੋ ਹਜ਼ਾਰ ਤੇਈ ਵਿੱਚ ਇਸ ਨੂੰ X ਦੇ ਰੂਪ ਵਿੱਚ ਦੁਬਾਰਾ ਬ੍ਰਾਂਡਡ ਕੀਤਾ। ਉਸ ਦਾ ਨਾਮ ਜਿਹੜਾ ਚੇਂਜ ਕਰਕੇ ਉਹਨੂੰ X ਰੱਖ ਦਿੱਤਾ। ਜਨਵਰੀ ਦੋ ਹਜ਼ਾਰ ਪੱਚੀ ਵਿੱਚ ਇਸ ਨੂੰ ਟਰੰਪ ਦੇ ਬਣਾਏ ਡੋਜ ਦਾ ਮੁਖੀ, ਡੀ ਓ ਜੀ ਈ ਦਾ ਮੁਖੀ ਨਿਯੁਕਤ ਕੀਤਾ ਗਿਆ। ਸੋ ਮਿਸਟਰ ਟਰੰਪ ਜਿਹੜੇ ਸਭ ਤੋਂ ਦੁਨੀਆ ਦੇ ਅਮੀਰ ਆਦਮੀ ਹਨ ਤੇ ਉਹਨਾਂ ਨੂੰ ਕੋਈ ਵੀ ਘਾਟਾ ਨਹੀਂ ਪੈਣਾ। ਦੁਨੀਆ ਚਾਹੇ ਰਿਸੈਸ਼ਨ ਵਿੱਚ ਚੱਲ ਜਾਏ, ਜੋ ਮਰਜ਼ੀ ਹੋ ਜਾਵੇ, ਪਰ ਮਿਸਟਰ ਟਰੰਪ ਨੂੰ ਕੋਈ ਘਾਟਾ ਵੀ ਨਹੀਂ ਪੈਣ ਵਾਲਾ। ਸੋ ਇਹ ਸਨ ਮਿਸਟਰ alon musk ਦੀ ਥੋੜ੍ਹੀ ਜਿਹੀ ਉਹਨਾਂ ਦੀ ਜ਼ਿੰਦਗੀ ਬਾਰੇ। ਸੋ ਤੁਹਾਡਾ ਵੀ ਅਗਰ ਕੋਈ ਸਵਾਲ ਹੋਵੇ ਤਾਂ ਸਾਨੂੰ ਜ਼ਰੂਰ ਦੱਸਣਾ। ਅਗਲੀ ਵੀਡੀਓ ਲਈ ਸਾਡੇ ਚੈਨਲ ਨਾਲ ਬਣੇ ਰਹੋ। ਚੈਨਲ ਨੂੰ subscribe ਜ਼ਰੂਰ ਕਰ ਲਓ ਜੀ ਅਗਰ ਤੁਸੀਂ ਨਵੇਂ ਹੋ ਚੈਨਲ ਤਾਂ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।